ਕਿਸਾਨ ਦੋਸਤੋ, ਕਣਕ ਬਿਨਾਂ ਕਿਸੇ ਜ਼ਹਿਰ ਤੋਂ ਸਟੋਰ ਕਰਨ ਦਾ ਤਰੀਕਾ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਜ਼ਿਆਦਾਤਰ ਕਣਕ ਆਪਾਂ ਭਾਵੇਂ ਖਾਣ ਵਾਸਤੇ ਸਟੋਰ ਕਰਨੀ ਹੋਵੇ ਜਾਂ ਫਿਰ ਕਣਕ ਬੀਜ ਦੇ ਲਈ ਵਰਤਣੀ ਹੋਵੇ, ਇਸ ਕਰਕੇ ਸਟੋਰ ਕਰਨੀ ਹੋਵੇ, ਅਲਮੀਨੀਅਮ ਫਾਸਫੇਟ ਜ਼ਹਿਰ ਦੀ ਵਰਤੋਂ ਕਰਦੇ ਹਾਂ। ਅਲਮੀਨੀਅਮ ਫਾਸਫੇਟ ਇੱਕ ਬਹੁਤ ਖਤਰਨਾਕ ਜ਼ਹਿਰ ਹੁੰਦੀ ਹੈ, ਜਿਸ ਦੀਆਂ ਗੋਲੀਆਂ ਦੇ ਵਿੱਚੋਂ ਇੱਕ ਬਦਬੂਦਾਰ ਗੈਸ ਨਿਕਲਦੀ ਹੈ, ਜਿਹੜੀ ਕਿ ਢੋਲ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਸੁਸਰੀ ਹੋਵੇ ਜਾਂ ਕੋਈ ਹੋਰ ਇਨਸੈਕਟ ਹੋਵੇ, ਉਹਨੂੰ ਖਤਮ ਕਰ ਦਿੰਦੀ ਹੈ। ਜਿੱਥੋਂ ਤੱਕ ਤਾਂ ਸਵਾਲ ਹੈ ਬੀਜ ਦੇ ਲਈ ਕਣਕ ਸਟੋਰ ਕਰਨ ਦਾ, ਇਸ ਵਾਸਤੇ ਤਾਂ ਜੇ ਆਪਾਂ ਇਸ ਜ਼ਹਿਰ ਦੀ ਵਰਤੋਂ ਕਰਦੇ ਹਾਂ ਤਾਂ ਕੋਈ ਹਰਜ ਨਹੀਂ, ਕਿਉਂਕਿ ਕਣਕ ਆਪਾਂ ਬੀਜ ਵਾਸਤੇ ਵਰਤਣੀ ਹੈ। ਬੀਜ ਨੂੰ ਹੋਰ ਵੀ ਆਪਾਂ ਬਿਜਾਈ ਵਕਤ ਕਈ ਤਰ੍ਹਾਂ ਦੀਆਂ ਜ਼ਹਿਰਾਂ ਲਾਉਂਦੇ ਹਾਂ, ਪਰ ਜੋ ਕਣਕ ਆਪਾਂ ਖਾਣ ਦੇ ਲਈ ਵਰਤਣੀ ਹੈ, ਉਹਦੇ ਵਿੱਚ ਜ਼ਹਿਰ ਪਾਉਣ ਤੋਂ ਜਿੰਨਾ ਵੀ ਗੁਰੇਜ਼ ਕੀਤਾ ਜਾਵੇ ਬਹੁਤ ਵਧੀਆ, ਕਿਉਂਕਿ ਇਹ ਜ਼ਹਿਰ ਦਾ ਉੱਪਰੋਂ ਵੇਖਣ ਨੂੰ ਤਾਂ ਆਪਾਂ ਨੂੰ ਕਣਕ ਦੇ ਉੱਤੇ ਕੋਈ ਅਸਰ ਦਿਖਾਈ ਨਹੀਂ ਦਿੰਦਾ, ਪਰ ਕਿਉਂਕਿ ਇਹ ਇੱਕ ਗੈਸ ਹੈ, ਕਣਕ ਦੇ ਧੁਰ ਅੰਦਰ ਤੱਕ ਜਾ ਕੇ ਅਸਰ ਕਰਦੀ ਹੈ। ਕਣਕ ਦੀ ਫਸਲ ਉੱਤੇ ਆਪਾਂ ਕਈ ਤਰ੍ਹਾਂ ਦੇ ਇਨਸੈਕਟੀਸਾਈਡ ਸਪਰੇਅ ਕਰ ਦਿੰਦੇ ਹਾਂ, ਉਹਨਾਂ ਦਾ ਉਨਾ ਜ਼ਿਆਦਾ ਅਸਰ ਨਹੀਂ ਹੁੰਦਾ ਜਿੰਨਾ ਇਹ ਗੈਸ ਦੇ ਰਾਹੀਂ ਕਣਕ ਦੇ ਦਾਣਿਆਂ ਦੇ ਅੰਦਰ ਜਾ ਕੇ ਨੁਕਸਾਨ ਕਰਦੀ ਹੈ। ਇਹ ਚੀਜ਼ ਸਾਨੂੰ ਕੋਈ ਨਹੀਂ ਦੱਸਦਾ। ਭਾਵੇਂ ਹੁਣ ਅਲਮੀਨੀਅਮ ਫਾਸਫੇਟ ਦੇ ਉੱਤੇ ਬੈਨ ਲੱਗ ਚੁੱਕਾ ਹੈ, ਫਿਰ ਵੀ ਜ਼ਿਆਦਾਤਰ ਲੋਕ ਕਣਕ ਸਟੋਰ ਕਰਨ ਦੇ ਵਾਸਤੇ ਇਹੀ ਦਵਾਈ ਵਰਤਦੇ ਨੇ। ਇਹ ਗੈਸ ਦੀ ਵਜ੍ਹਾ ਨਾਲ ਕਿੰਨੇ ਕੁ ਰੋਗ ਲੱਗ ਸਕਦੇ ਨੇ, ਇਸ ਗੱਲ ਦਾ ਆਪਾਂ ਨੂੰ ਅੰਦਾਜ਼ਾ ਹੀ ਨਹੀਂ ਹੈ। ਇਸ ਕਰਕੇ ਦਿਲ ਦੇ ਰੋਗ ਲੱਗ ਸਕਦੇ ਨੇ, ਹਾਈਪਰਟੈਂਸ਼ਨ ਇਸ ਰੋਗ ਕਰਕੇ ਹੁੰਦਾ। ਸ਼ੂਗਰ ਦੇ ਰੋਗੀਆਂ ਦੇ ਵਿੱਚ ਇਸੇ ਕਰਕੇ ਵਾਧਾ ਹੋ ਰਿਹਾ, ਕਿਉਂਕਿ ਇਨਸੂਲਿਨ ਬਣਾਉਣ ਵਾਲੀ ਗ੍ਰੰਥੀ ਜਿਹੜੀ ਪੈਂਕਰੀਆ, ਉਹਨੂੰ ਇਹ ਖਰਾਬ ਕਰ ਦਿੰਦੀ ਹੈ। ਔਰਤਾਂ ਦੇ ਵਿੱਚ ਬਾਂਝਪਣ ਦੀ ਸਮੱਸਿਆ ਇਹਦੇ ਕਰਕੇ ਹੁੰਦੀ ਹੈ। ਹੋਰ ਪਤਾ ਨਹੀਂ ਕਿੰਨੀਆਂ ਕੁ ਬਿਮਾਰੀਆਂ ਇਸ ਕਰਕੇ ਲੱਗਦੀਆਂ ਨੇ। ਇਸ ਲਈ ਇਸ ਨੂੰ ਖਾਣ ਵਾਲੀ ਕਣਕ ਦੇ ਵਿੱਚ ਬਿਲਕੁਲ ਹੀ ਨਹੀਂ ਵਰਤਣਾ ਚਾਹੀਦਾ। ਇਸ ਕਰਕੇ ਆਪਾਂ ਇੱਥੇ ਬਿਨਾਂ ਜ਼ਹਿਰ ਤੋਂ ਕਣਕ ਸਟੋਰ ਕਰਨ ਦਾ ਤੁਹਾਨੂੰ ਤਰੀਕਾ ਦੱਸ ਰਹੇ ਹਾਂ, ਜਿਸ ਨੂੰ ਵਰਤ ਕੇ ਬਿਲਕੁਲ ਵੀ ਕਿਸੇ ਤਰ੍ਹਾਂ ਦਾ ਕੋਈ ਕੀੜਾ ਕਣਕ ਨੂੰ ਲੱਗਦਾ ਨਹੀਂ। ਇਹ ਸਾਡਾ ਆਪਣਾ ਹੋਇਆ ਸਾਡਾ ਆਪਣਾ ਵਰਤਿਆ ਹੋਇਆ ਤਰੀਕਾ ਹੈ, ਜਿਸ ਨੂੰ ਹੋਰ ਵੀ ਬਹੁਤ ਸਾਰੇ ਲੋਕ ਕਣਕ ਸਟੋਰ ਕਰਨ ਦੇ ਵੇਲੇ ਵਰਤਦੇ ਨੇ। ਇਸ ਵਿੱਚ ਬਿਲਕੁਲ ਵੀ ਕਿਸੇ ਤਰ੍ਹਾਂ ਦੀ ਜ਼ਹਿਰ ਵਰਤਣ ਦੀ ਕੋਈ ਲੋੜ ਨਹੀਂ ਪੈਂਦੀ। ਸਭ ਤੋਂ ਪਹਿਲਾਂ ਜੋ ਦੋਸਤ ਪਹਿਲੀ ਵਾਰੀ ਚੈਨਲ 'ਤੇ ਆਏ ਨੇ, ਉਹਨਾਂ ਨੂੰ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਇਸ ਚੈਨਲ ਉੱਤੇ ਆਪਾਂ ਖੇਤੀ, ਪਸ਼ੂ ਪਾਲਣ ਅਤੇ ਮੌਸਮ ਸੰਬੰਧੀ ਹਰ ਤਰ੍ਹਾਂ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ। ਦੋਸਤੋ, ਨਾਲ ਹੀ ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਜ਼ਰੂਰ ਕਰ ਲਓ, ਤਾਂ ਕਿ ਜੋ ਵੀ ਵੀਡੀਓ ਆਪਾਂ ਅਪਲੋਡ ਕਰੀਏ ਤੁਹਾਨੂੰ ਉਸ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਦੋਸਤੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਹੋਰ ਯਾਰਾਂ ਦੋਸਤਾਂ ਦੇ ਨਾਲ ਵੀਡੀਓ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ, ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਤੱਕ ਜਾਣਕਾਰੀ ਪਹੁੰਚ ਸਕੇ। ਹੁਣ ਆਪਾਂ ਗੱਲ ਕਰੀਏ ਕਣਕ ਸਟੋਰ ਕਰਨ ਦੇ ਤਰੀਕੇ ਦੇ ਬਾਰੇ। ਸਭ ਤੋਂ ਪਹਿਲਾਂ ਧਿਆਨ ਦੇਣ ਯੋਗ ਗੱਲ ਇਹ ਹੈ ਵੀ ਕਣਕ ਸਟੋਰ ਕਰਨ ਤੋਂ ਪਹਿਲਾਂ ਬਿਲਕੁਲ ਸੁੱਕੀ ਹੋਣੀ ਚਾਹੀਦੀ ਹੈ, ਨਮੀ ਉਹਦੇ ਵਿੱਚ ਘੱਟ ਤੋਂ ਘੱਟ ਹੋਣੀ ਚਾਹੀਦੀ ਹੈ। ਜੇਕਰ ਕਣਕ ਦੇ ਵਿੱਚ ਥੋੜ੍ਹੀ ਬਾਹਲੀ ਨਮੀ ਲੱਗਦੀ ਹੈ ਤਾਂ ਕਣਕ ਸਟੋਰ ਕਰਨ ਤੋਂ ਪਹਿਲਾਂ ਜਲਦਬਾਜ਼ੀ ਨਾ ਕਰੋ, ਇੱਕ ਦੋ ਦਿਨ ਧੁੱਪ ਹੋਰ ਲਗਾ ਲਓ। ਇਹ ਗੱਲ ਦਾ ਵੀ ਧਿਆਨ ਰੱਖੋ ਕਿ ਧੁੱਪੇ ਖਿਲਾਰੀ ਹੋਈ ਕਣਕ ਇੱਕਦਮ ਇਕੱਠੀ ਕਰਕੇ ਢੋਲ 'ਚ ਨਾ ਪਾਓ, ਕਿਉਂਕਿ ਗਰਮ ਕਣਕ ਢੋਲ 'ਚ ਪਾਉਣ ਨਾਲ ਖਰਾਬ ਹੋ ਜਾਂਦੀ ਹੈ। ਇਸ ਲਈ ਧੁੱਪੇ ਜਿਹੜੀ ਖਿਲਾਰੀ ਹੋਈ ਕਣਕ ਹੈ ਉਹਨੂੰ ਇਕੱਠੀ ਕਰਕੇ ਇੱਕ ਅੱਧਾ ਦਿਨ ਛਾਂ ਦੇ ਵਿੱਚ ਪਈ ਰਹਿਣ ਦਿਓ, ਠੰਡੀ ਹੋਣ ਦਿਓ। ਠੰਡੀ ਹੋਈ ਕਣਕ ਨੂੰ ਹੀ ਢੋਲ ਦੇ ਵਿੱਚ ਪਾਉਣਾ ਚਾਹੀਦਾ। ਇਹ ਵੀ ਯਕੀਨੀ ਬਣਾਓ ਕਿ ਢੋਲ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਮੋਰੀ ਵਗੈਰਾ ਨਾ ਹੋਵੇ, ਕਿਉਂਕਿ ਬਰਸਾਤ ਦੇ ਦਿਨਾਂ ਵਿੱਚ ਕਣਕ ਹਵਾ ਦੇ ਵਿੱਚੋਂ ਮੋਇਸਚਰ ਖਿੱਚ ਲੈਂਦੀ ਹੈ। ਇਸ ਲਈ ਢੋਲ ਨੂੰ ਵੱਧ ਤੋਂ ਵੱਧ ਏਅਰ ਟਾਈਟ ਕਰਨਾ ਹੈ ਆਪਾਂ। ਕਣਕ ਨੂੰ ਕੀੜੇ ਮਕੌੜੇ ਅਤੇ ਸੁਸਰੀ ਤੋਂ ਬਚਾਉਣ ਦੇ ਵਾਸਤੇ ਅਲਮੀਨੀਅਮ ਫਾਸਫੇਟ ਜਿਹੜਾ ਜ਼ਹਿਰ ਹੈ, ਉਹਦੀ ਥਾਂ ਉੱਤੇ ਆਪਾਂ ਸੀਖਾਂ ਦੀਆਂ ਡੱਬੀਆਂ, ਜਿਹਨੂੰ ਦੀਆ ਸਲਾਈ ਦੀਆਂ ਡੱਬੀਆਂ ਵੀ ਕਹਿੰਦੇ ਹਾਂ, ਇਹ ਵਰਤ ਸਕਦੇ ਹਾਂ। ਦਸ ਕੁ ਕੁਇੰਟਲ ਕਣਕ ਦੇ ਢੋਲ ਦੇ ਵਾਸਤੇ ਇੱਕ ਦਰਜਨ ਡੱਬੀਆਂ ਵਾਧੂ ਹੁੰਦੀਆਂ ਨੇ। ਡੱਬੀਆਂ ਆਪਾਂ ਵਰਤਣੀਆਂ ਨੇ ਕਿਵੇਂ? ਦੋ ਕੁਇੰਟਲ ਕਣਕ ਪਹਿਲਾਂ ਢੋਲ ਦੇ ਵਿੱਚ ਪਾ ਲਓ, ਦੋ ਤਿੰਨ ਡੱਬੀਆਂ ਉਹਦੇ ਵਿੱਚ ਸਿੱਟ ਸੁੱਟ ਦਿਓ ਅਤੇ ਇਹਨਾਂ ਨੂੰ ਬੰਦ ਹੀ ਪਈ ਬੰਦ ਹੀ ਰਹਿਣ ਦਿਓ, ਡੱਬੀਆਂ ਵਿੱਚੋਂ ਬਸ ਇਕੱਲੀ ਇਕੱਲੀ ਸੁੱਟ ਦਿਓ। ਇਸੇ ਤਰ੍ਹਾਂ ਦੋ ਕੁ ਕੁਇੰਟਲ ਕਣਕ ਹੋਰ ਢੋਲ ਦੇ ਵਿੱਚ ਪਾਓ, ਦੋ ਤਿੰਨ ਡੱਬੀਆਂ ਫੇਰ ਸੁੱਟ ਦਿਓ। ਇਸ ਤਰ੍ਹਾਂ ਤਿੰਨ ਚਾਰ ਥਾਂ ਦੇ ਉੱਤੇ ਆਪਾਂ ਢੋਲ ਦੇ ਵਿੱਚ ਡੱਬੀਆਂ ਸੁੱਟੀ ਦੇ ਅਤੇ ਕਣਕ ਨੂੰ ਸਿਰੇ ਤੱਕ ਭਰ ਦਿਓ ਢੋਲ ਦੇ ਵਿੱਚ। ਜਦੋਂ ਢੋਲ ਪੂਰਾ ਭਰ ਗਿਆ, ਫਿਰ ਆਪਾਂ ਉੱਪਰ ਉਹਦੇ ਕੁਛ ਨਿੰਮ ਦੇ ਪੱਤੇ ਲੈ ਲਓ, ਲੌਂਗ ਥੋੜ੍ਹੇ ਜਿਹੇ ਅਤੇ ਕਪੂਰ ਲੈ ਕੇ ਨਾ ਕਿਸੇ ਸੁੱਕੇ ਕੱਪੜੇ ਦੇ ਵਿੱਚ ਬੰਨ੍ਹ ਲਓ ਇਹਨਾਂ ਤਿੰਨੇ ਚੀਜ਼ਾਂ ਨੂੰ। ਜਦੋਂ ਢੋਲ ਪੂਰਾ ਭਰ ਜਾਂਦਾ, ਉਹਦੇ ਵਿੱਚ ਇਹ ਚੀਜ਼ ਤਿੰਨੇ ਚੀਜ਼ਾਂ ਰੱਖ ਦਿਓ ਅਤੇ ਚੰਗੀ ਤਰ੍ਹਾਂ ਢੱਕਣ ਨੂੰ ਲਗਾ ਦਿਓ। ਨਿੰਮ ਇੱਕ ਬਹੁਤ ਵਧੀਆ ਕੀਟਨਾਸ਼ਕ ਹੈ, ਨਿੰਮ ਦੇ ਪੱਤਿਆਂ ਦੇ ਕੋਲੇ ਕੀੜੇ ਮਕੌੜੇ ਨਹੀਂ ਆਉਂਦੇ। ਇਸੇ ਤਰ੍ਹਾਂ ਲੌਂਗ ਅਤੇ ਕਪੂਰ ਹੁੰਦੇ ਨੇ ਜਿਹੜੇ, ਇਹਦੀ ਗੰਧ ਹੁੰਦੀ ਆ, ਉਹ ਤੋਂ ਕੀੜੇ ਮਕੌੜੇ ਉਹਨੂੰ ਸਹਾਰ ਨਹੀਂ ਸਕਦੇ। ਇਸ ਲਈ ਕਣਕ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੀੜਾ ਮਕੌੜਾ ਨਹੀਂ ਆਉਂਦਾ। ਸੋ ਦੋਸਤੋ, ਇਹ ਦੋਵੇਂ ਤਰੀਕੇ ਵਰਤ ਕੇ ਬਿਨਾਂ ਕਿਸੇ ਜ਼ਹਿਰ ਤੋਂ ਆਪਾਂ ਸਾਰਾ ਸਾਲ ਕਣਕ ਵਰਤ ਸਕਦੇ ਹਾਂ। ਸੋ ਪੂਰਾ ਸਾਲ ਕਣਕ ਖਰਾਬ ਨਹੀਂ ਹੁੰਦੀ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।